ਸਾਡੀ ਜਗ੍ਹਾ ਤੇ ਬਹੇਗਾ ਦਸਵਾਂ ਅਵਤਾਰੀ, ਸਾਡੀ ਜਗ੍ਹਾ ਤੇ ਗੱਲ ਸੋਧੂ ਪੰਛੀਆਂ ਦੀ ਤੇਗ ਕਟਾਰੀ। ਤੇ ਬਹਾਦਰ ਪਾਤਸ਼ਾਹ ਮਹਾਰਾਜ ਜਦੋਂ ਅਨੰਦਪੁਰ ਸਾਹਿਬ ਦੀ ਧਰਤੀ ਤੋਂ ਰਵਾਨਾ ਹੋਏ ਤੇ ਸਾਧ ਸੰਗਤ ਤੇ ਸਾਧ ਸੰਗਤ ਪੰਜਾਬ ਦੀ ਨਾਮੇ ਦਾ ਕਰਤਾ ਰਾਤ ਦਾ ਸਮਾਂ ਬੀਤਿਆ, ਸਵੇਰ ਦਾ ਅੰਮ੍ਰਿਤ ਵੇਲਾ ਹੋਇਆ। ਧੰਨ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ
ਫੜ ਕੇ ਲੈ ਗਏ।
ਇਹਨੂੰ ਵੀ ਇਸ ਸ਼ਾਹੀ ਸ਼ਮਸ਼ੀਰ ਦੇ ਨਾਲ ਮੌਤ ਦੇ ਘਾਟ ਉਤਾਰ ਦਿੱਤਾ ਜਾਵੇ। ਸਤਿਗੁਰੂ ਗੁਰੂ ਤੇਗ ਬਹਾਦਰ ਪਾਤਸ਼ਾਹ ਮਹਾਰਾਜ ਮੁਸਕਰਾਏ, ਆਖਣ ਲੱਗੇ, ਔਰੰਗਜ਼ੇਬ ਬਾਦਸ਼ਾਹ ਨੇ ਆਖਣ ਲੱਗੇ, ਔਰੰਗਜ਼ੇਬ, ਇਸ ਤੇਰੀ ਸ਼ਮਸ਼ੀਰ ਨੂੰ ਚਾਰ ਜੰਗਾਂ ਦੇ ਵਿੱਚ ਹਰਾ ਲੈ, ਇਹ ਹਾਰੀ ਹੋਈ ਸ਼ਮਸ਼ੀਰ ਤੇ ਸਾਨੂੰ ਨਾ ਦੇਣਾ ਦੇ। ਤੇ ਉਹ ਵੀ ਉਹ ਵੀ ਤੇਗ ਐਸੀ ਤੇਗ ਮੈਨੂੰ ਲੱਖੇ ਦੇ ਸੀ ਨੂੰ ਆਪ ਦੀ ਖਿਦਮਤ ਦੇ ਵਿੱਚ ਸਰੰਗੀ ਭਾਈ ਗੁਰਚਰਨ ਸਿੰਘ ਮਲਵਈ, ਭਾਈ ਸੁਖਮਨਜੀਤ ਸਿੰਘ ਜੀ ਖੁਣਖੁਣ ਕਲਾਂ ਕੋਟੀਆ ਤੇ ਭਾਈ ਸਰਬਜੀਤ।
ਅਤਿਅੰਤ ਵੱਡੇ ਭਾਗਾਂ ਵਾਲੇ ਔਰ ਕਰ ਭਾਗ ਸਰੀਰ ਕਰਕੇ ਦੁਨੀਆ ਤੋਂ ਚਲੇ ਗਏ। ਅਸੀਂ ਭਾਗਾਂ ਵਾਲੇ ਤਾਂ ਹਾਂ, ਸਾਹਿਬਾਂ ਨੇ ਕਿਰਪਾ ਕੀਤੀ ਹੈ। ਵੱਡੇ ਭਾਗਾਂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਗਿਆਨੀ ਮਹਿਤਾਬ ਸਿੰਘ ਚੀਮਾ, ਹਜ਼ੂਰੀ ਕਥਾਵਾਚਕ, ਸ੍ਰੀ ਦਰਬਾਰ ਸਾਹਿਬ ਖਡੂਰ ਸਾਹਿਬ। ਧੰਨ ਸਤਿਗੁਰੂ ਸ੍ਰੀ ਗੁਰੂ ਅੰਗਦ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਚਾਰ ਸੌ ਛਿਆਸੀਵਾਂ ਗੁਰਤਾ ਗੱਦੀ ਗੁਰਪੁਰਬ ਸਾਲਾਨਾ ਜੋੜ ਮੇਲਾ ਸ੍ਰੀ ਖਡੂਰ ਸਾਹਿਬ ਦੀ ਧਰਤੀ ਦਾ ਬੜੀ ਸ਼ਰਧਾ ਭਾਵਨਾ ਦੇ ਨਾਲ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਦੇਸ਼ ਵਿਦੇਸ਼ ਦੀਆਂ ਸੰਗਤਾਂ ਦੇ ਸਹਿਯੋਗ ਦੇ ਨਾਲ ਮਨਾਇਆ ਜਾ ਰਿਹਾ ਹੈ, ਜਿਸ ਦੇ ਸਬੰਧ ਅੰਦਰ ਦੋ ਦਿਨ ਦਾ ਗੁਰਮਤਿ ਸਮਾਗਮ ਚੱਲ ਰਿਹਾ ਹੈ, ਜਿਹਦੇ ਵਿੱਚ ਕਵਿਸ਼ਰੀ ਦਰਬਾਰ, ਕੀਰਤਨ ਅਤੇ ਕਥਾ ਦਰਬਾਰ, ਇਸੇ ਤਰ੍ਹਾਂ ਢਾਡੀ ਦਰਬਾਰ ਚੱਲ ਰਹੇ ਹਨ। ਰਾਤ ਨੂੰ ਕਵੀ ਦਰਬਾਰ ਹੋਣਗੇ। ਗੁਰੂ ਕੀਆਂ ਸਿੱਖ ਸੰਗਤਾਂ ਦੇਸਾਂ ਵਿਦੇਸਾਂ ਤੋਂ ਵੱਡੀ ਗਿਣਤੀ ਦੇ ਵਿੱਚ ਪਹੁੰਚ ਕੇ ਲਾਹਾ ਪ੍ਰਾਪਤ ਕਰਦੀਆਂ ਹਨ। ਗਰੀਬ ਨਵਾਜ਼ ਸਤਿਗੁਰੂ ਕਿਰਪਾ ਕਰਨ। ਬੜੀ ਚੜ੍ਹਦੀ ਕਲਾ ਦੇ ਨਾਲ ਲੋਕਲ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਾਰੇ ਪ੍ਰਬੰਧ ਜਿਹੜੇ ਮੁਕੰਮਲ ਕੀਤੇ ਗਏ ਔਰ ਸਿੱਖ ਸੰਗਤਾਂ ਵਾਸਤੇ ਰਿਹਾਇਸ਼ ਦਾ ਪ੍ਰਬੰਧ, ਲੰਗਰਾਂ ਦਾ ਪ੍ਰਬੰਧ ਅਤੇ ਡਾਕਟਰੀ ਇਲਾਜ ਦਾ ਪ੍ਰਬੰਧ ਸਾਰਾ ਕੀਤਾ ਹੋਇਆ। ਸਿੱਖ ਸੰਗਤਾਂ ਬੜੀ ਸ਼ਰਧਾ ਭਾਵਨਾ ਦਰਸ਼ਨ ਦਿਦਾਰੇ ਕਰਕੇ ਵੱਡੀ ਗਿਣਤੀ ਦੇ ਵਿੱਚ ਹਾਜ਼ਰੀਆਂ ਭਰ ਰਹੀਆਂ, ਗੁਰੂ ਕੀਆਂ ਖੁਸ਼ੀਆਂ ਪ੍ਰਾਪਤ ਕਰ ਰਹੀਆਂ। ਦੇਸ਼ ਵਿਦੇਸ਼ ਦੀਆਂ ਸਮੂਹ ਸੰਗਤਾਂ ਨੂੰ ਗੁਰਤਾ ਗੱਦੀ ਗੁਰਪੁਰਬ ਦੀਆਂ ਲੱਖ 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 ਵਧਾਈਆਂ ਹੋਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।